ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਏ ਕਲਾਸ ਟੇਲਰ ਤਲਵੰਡੀ ਸਾਬੋ। ਅੱਜ ਬਾਈ ਜੀ ਹੋਰਾਂ ਕੋਲੇ ਆਏ ਸੀ, ਇਹਨਾਂ ਨੇ ਬਹੁਤ ਵੱਡਾ ਧਮਾਕਾ ਰੱਖਿਆ ਹੈ ਤੇ ਆਫਰ। ਤੁਸੀਂ ਬਾਈ ਜੀ ਹੋਰੀ ਕੱਪੜੇ ਵੀ ਦਿਖਾਉਣਗੇ ਤੁਹਾਨੂੰ, ਪਰ ਇੱਕ ਗੱਲ ਜ਼ਰੂਰ ਹੈ, ਪਹਿਲਾਂ ਸਾਰੇ ਬਾਹਰ ਜਾ ਕੇ ਪਤਾ ਕਰਕੇ ਫਿਰ ਇਹਨਾਂ ਕੋਲੇ ਆਇਓ। ਬਠਿੰਡੇ ਜਾਣ ਦੀ ਕੋਈ ਲੋੜ ਨਹੀਂ, ਹੋਰ ਕਿਤੇ ਮਾਨਸਾ ਜਾਣ ਦੀ ਕੋਈ ਲੋੜ ਨਹੀਂ, ਸਰਸੇ ਜਾਣ ਦੀ ਕੋਈ ਲੋੜ ਨਹੀਂ। ਸਿੱਧੇ ਤੁਸੀਂ ਤੁਰੇ ਆਇਓ, ਤੁਹਾਨੂੰ ਵੱਧ ਰੇਟ ਨਹੀਂ ਲਾਉਂਦੇ, ਜਿੰਨਾ ਰੇਟ ਹੋਊਗਾ ਉਹ ਤੋਂ ਵੀ ਘੱਟ ਲਾਉਣਗੇ। ਤੇ ਇਸ ਤੋਂ ਬਾਅਦ ਹੁਣ ਬਾਈ ਜੀ ਹੋਰੀ ਦੱਸਣਗੇ ਵੀ ਕਿਵੇਂ ਕੱਪੜਾ ਕਿਹੜਾ ਤੇ ਕੀ ਰੇਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੈਜੀ ਰਤਨ, ਏ ਕਲਾਸ ਟੇਲਰਸ ਤਲਵੰਡੀ ਸਾਬੋ ਤੋਂ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ ਹੈ। ਇਸ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਬਹੁਤ ਸਾਰੀਆਂ ਵੈਰਾਈਟੀਆਂ ਲੈ ਕੇ ਆਏ ਹਾਂ, ਜਿਵੇਂ ਕਿ ਵਾਈਟ ਦੇ ਵਿੱਚ ਗੀਜ਼ਾ ਕਾਟਨ, ਜੋ ਬਾਜ਼ਾਰ ਦੇ ਵਿੱਚ 1400-1400, 1500-1500 ਰੁਪਏ ਦੇ ਵਿਕਦਾ ਹੈ। ਕੱਪੜਾ ਦੇਖੋ ਇੱਕ ਵਾਰੀ, ਕੱਪੜੇ ਦੀ ਫੀਲ ਚੈੱਕ ਕਰੋ, ਬਹੁਤ ਹੀ ਵਧੀਆ ਫੀਲ। ਗੀਜ਼ਾ ਕਾਟਨ ਸ਼ੀਸ਼ੇ ਵਾਂਗੂ ਚਮਕਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ 1050 ਰੁਪਏ ਦੇ ਵਿੱਚ। ਉਸ ਤੋਂ ਬਾਅਦ ਹਾਰਡ ਸਟਿਫ, ਇਹ ਵੀ ਵੋਗ ਬ੍ਰਾਂਡ ਦਾ, ਇਹ ਵੀ ਤੁਹਾਨੂੰ ਦੇ ਦਾਂਗੇ ਸਿਰਫ 1050 ਰੁਪਏ ਦੇ ਵਿੱਚ। ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ ਆਪਣੇ ਕੋਲੇ। ਸੀਆਰਐਮ ਦੀ ਪੈਂਟ ਸ਼ਰਟ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ 1200 ਰੁਪਏ ਦੇ ਵਿੱਚ। ਕੋਟ ਪੈਂਟ, ਕੁੜਤਾ ਪਜਾਮਾ, ਪੈਂਟ ਸ਼ਰਟ ਜਾਗੋ ਲਈ ਆਪਣੇ ਕੋਲ ਸਾਰੀ ਹੀ ਵੈਰਾਈਟੀ ਹੁੰਦੀ ਹੈ। ਪਹੁੰਚਣਾ ਕਿੱਥੇ ਹੈ ਤੁਸੀਂ? ਏ ਕਲਾਸ ਟੇਲਰਸ ਤਲਵੰਡੀ ਸਾਬੋ ਦੇ ਸ਼ੋਰੂਮ, ਢੀਂਡਿਆਂ ਵਾਲਾ ਚੌਂਕ। ਧੰਨਵਾਦ ਜੀ।